ਲੈ ਬਈ, ਲੱਗ ਗਏ ਅੱਜ ਕੁੱਪ ਬੰਨ੍ਹਣ ਬਈਏ ਵੀ। ਆਪਣਾ ਹੋ ਗਿਆ, ਨਿਬੜ ਗਿਆ ਕੰਮ। ਕਣਕ ਵੱਢ ਲਈ, ਤੂੜੀ ਬਣਾ ਲਈ ਤੇ ਅੱਜ ਲੱਗ ਜਾਣਾ ਕੁੱਪ। ਤੇ ਆਹ ਅੰਦਰ ਪਾਤੀ ਇੱਧਰ ਤੂੜੀ। ਹੁਣ ਆਪਾਂ ਵਿਹਲੇ, ਹੁਣ ਛੱਡਾਂਗੇ ਬਾਜੀਆਂ। ਕਿੰਨੇ ਦਊਂਗੀ, ਕਿੰਨੇ ਬੇਬੀ ਦਊਂਗੀ? ਇੱਕ, ਦੋ, ਤਿੰਨ, ਚਾਰ। ਚੱਲ ਘੁੰਮਿਆ। ਚੱਲ, ਚੱਲ, ਚੱਲ। ਲੈ ਬਈ, ਅੱਧੇ ਕੁ ਤਾਂ ਆ ਗਏ, ਅੱਧੇ ਰਹਿ ਗਏ। ਇਹਨਾਂ ਨੇ ਵੀ ਆਏ ਜਾਣਾ। ਆ ਬੈਠ ਗਈ ਆ ਕੇ, ਇੱਕ ਹਾਲ ਹੈ। ਆਪਾਂ ਕੱਟ ਰਹੇ ਤੇ ਬਦਾਮ, ਖਿਲਾ ਦਈਏ ਇਹਨਾਂ ਨੂੰ। ਟਾਈਮ ਬਹੁਤ ਲੱਗਦਾ ਯਾਰ ਕੱਟਣੇ ਨੂੰ ਵੀ। ਚਲੋ।
ਰੋਡ ਏ ਰੋਡ ਚੈੱਕ ਕਰੋ, ਕਿੱਦਾਂ ਲੱਗਿਆ। ਗਰਮੀ ਹੋ ਗਈ ਬਹੁਤ ਜ਼ਿਆਦਾ, ਠੀਕ ਹੈ ਨਾ? ਤਾਂ ਭਾਫਾਂ ਛੱਡਦੇ ਆ ਬਾਈ, ਰੋਡ ਵੀ ਪਤਾ ਹੀ ਨਹੀਂ ਲੱਗ ਰਿਹਾ ਹੈਗਾ। ਏਸੀ ਊਸੀ ਦਾ ਤਾਂ ਜਮਾਂ ਹੀ ਵੀ ਚੱਲਦਾ ਕਿ ਨਹੀਂ ਚੱਲਦੇ। ਕਣਕਾਂ ਕੁਣਕਾਂ ਦਾ ਤਾਂ ਸਾਰੇ ਪਾਸੇ ਨਿਬੜ ਗਿਆ, ਬਸ ਤੂੜੀਆਂ ਹੀ ਰਹਿ ਰਹੀਆਂ ਹੁਣ ਤਾਂ ਬਣਨੇ ਨੂੰ। ਪਰ ਆ ਗਏ ਕਾਲਜ। ਉਹ ਚੱਲ ਰਹੀ ਹੈ ਤੂੜੀ ਵਾਲੀ ਮਸ਼ੀਨ। ਮੇਰੇ ਹਿਸਾਬ ਨਾਲ 10 ਕੁ ਦਿਨ ਦੇ ਵਿੱਚ, 10 ਦਿਨ ਵੀ ਸ਼ਾਇਦ ਜ਼ਿਆਦਾ ਹੀ ਆ, 5-4 ਕੁ ਦਿਨ ਦੇ ਵਿੱਚ ਵਿੱਚ ਸਾਰਾ ਹੋ ਜੂਗਾ ਚੱਕ। ਤੂੜੀ ਵੀ ਚੱਕ ਹੋ ਜਾਣੀ ਹੈ, ਬਣ ਗਈ। ਰੋਡਾਂ ਦਾ ਤਾਂ ਇੰਨਾ ਬੁਰਾ ਹਾਲ ਹੈ ਨਾ, ਕਿਆ ਕਹੀਏ ਯਾਰ। ਪਹਿਲਾਂ ਰੋਡ ਬਣਦੇ ਤੇ, ਹੁਣ ਤਾਂ ਲੁੱਕ ਏ ਨਹੀਂ ਪੈਂਦੀ। ਹੁਣ ਤਾਂ ਯਾਰ ਕੱਚਾ ਪੱਕਾ ਜਿਹਾ ਕੰਮ ਕਰਦੇ ਆ, ਵਿੱਚੇ ਸਾਰਾ ਕੁਛ ਮਿਕਸ ਜਿਹਾ ਕਰਕੇ ਰਲਾ ਕੇ ਚੱਲ ਬਈ, ਉਹ ਫਿਰ ਕਹਿ ਦਿੰਦੇ ਬਣ ਗਿਆ ਰੋਡ। ਤੇ ਲੁੱਕ ਏ ਨਹੀਂ ਪਾਣੀ ਜ਼ਿਆਦਾ। ਨਹੀਂ ਅੱਗੇ ਤਾਂ ਐਨ ਲੁੱਕ ਨਿਰੀ ਸੁੱਟਦੇ ਤੇ ਉੱਪਰ ਰੋਡ ਵੀ ਨਹੀਂ ਤੇ ਹਿੱਲਦੇ। ਹੁਣ ਤਾਂ ਬਣਦਾ ਬਾਅਦ ਚੋਂ, ਪਹਿਲਾਂ ਟੁੱਟ ਜਾਂਦੇ ਆ। ਬਾਕੀ ਬਾਈ ਪੈਸਾ ਮੇਨ ਹੋ ਗਿਆ, ਜਿਹਨੂੰ ਮਰਜ਼ੀ ਠੇਕਾ ਦਿਓ, ਅਗਲਾ ਖਾਣੇ ਦੀ ਸੋਚਦਾ। ਦੇਖਦੇ ਹੋ ਆਪਾਂ ਵੀਡੀਓ 'ਚ, ਚਾਹੇ 2-2 ਇੰਚ ਨਹੀਂ ਉੱਪਰ ਪਈ ਵੀ ਹੁੰਦੀ ਬਜਰੀ ਬੁਜਰੀ।
ਬਹੁਤ ਬੁਰਾ ਹਾਲ ਹੈ ਯਾਰ। ਚੈੱਕ ਕਰੋ ਤੁਸੀਂ ਰੋਡ ਦਾ। ਆਹ ਦੇਖ ਲਓ, ਮੈਸਾਂ ਵਾਲਿਆਂ ਦਾ ਇੰਨਾ ਬੁਰਾ ਹਾਲ ਹੈ ਨਾ, ਸੜਕਾਂ ਤੇ ਰੋਡਾਂ ਤੇ ਬੰਦ ਕਰਿਆ ਪਿਆ। ਫੇਰ ਵੀ ਯਾਰ ਜਾਣ ਬੁੱਝ ਬੁੱਝ ਕੇ, ਪਤਾ ਨਹੀਂ ਕਿੱਥੇ ਮਰ ਗਿਆ ਕਾਨੂੰਨ, ਹੈ ਉਹ ਨਹੀਂ। ਦੱਸੋ, ਹੁਣ ਖੜਾ ਰੋਡ ਤੇ, ਗੱਭੇ ਚੱਲ ਰਹੀਆਂ। ਜੇ ਕਿਸੇ ਨੇ ਫੇਰ ਕਹਿਣ ਲੱਗ ਜੂਗੇ ਗਰੀਬ ਆ ਆਹ। ਗਰੀਬ ਹੈ ਯਾਰ, ਜਿਹੜੇ ਕਰੋੜਾਂ ਰੁਪਏ ਦੀਆਂ ਮੈਸਾਂ ਚੱਕੀ ਫਿਰਦੇ ਆ ਰੋਡਾਂ ਤੇ, ਇਹ ਕਿੱਧਰ ਦੇ ਗਰੀਬ ਹੋ ਗਏ? ਆਹ ਚੈੱਕ ਕਰੋ ਤੁਸੀਂ ਯਾਰ, ਕਿਆ ਕੁਛ ਬਣ ਰਿਹਾ, ਦੇਖ ਲੈ ਲੈ। ਆਹ ਕੁਛ ਹੋਣਾ ਉਰੇ। ਆਹ ਜਨਾਨੀਆਂ ਨਾਲ, ਫਿਰ ਜਨਾਨੀਆਂ ਨੂੰ ਕਰ ਦਿੰਦੇ ਅੱਗੇ। ਚੈੱਕ ਕਰੀ ਜਾਓ, ਦੇਖੋ। ਆਹ ਏ panjab। ਆ ਜਾ ਯਾਰ।
ਕਿੱਥੇ ਖਾਣੀ ਹੈ? ਕਿਆ ਕਹਿ ਰਹਾ ਅੱਬੂ? ਖਾ ਟੁੱਟਾ।
ਚੈੱਕ ਕਰੋ। ਬੰਦਾ ਦਿਖਾ ਰਿਹਾ ਤੁਹਾਨੂੰ ਮੈਂ ਜੀ, ਧੁੱਪਾਂ ਦੇ ਵਿੱਚ ਲੱਗਿਆ ਵਾ, ਦੇਖ ਲਓ। ਆਹ ਯਾਰ ਮਿਹਨਤ ਦੇਖੋ, ਲੱਗਿਆ ਵਾ ਧੁੱਪਾਂ 'ਚ। ਵਾਹਿਗੁਰੂ, ਵਾਹਿਗੁਰੂ। ਆਏ ਅੱਲਾਪੁਰ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਚਰਨ ਛੋਹ ਪ੍ਰਾਪਤ ਸੱਤਵੀਂ ਪਾਤਸ਼ਾਹੀ, ਪਿੰਡ ਅੱਲਾਪੁਰ। ਕਰੋ ਦਰਸ਼ਨ। ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਸ਼ਾਂਤੀ ਰੱਖੀਂ ਮਾਲਕਾ। ਲੈ ਬਈ, ਤੂੜੀਆਂ ਤਾੜੀਆਂ ਵਾਲਾ ਕੰਮ ਪੂਰਾ ਜ਼ੋਰਾਂ ਤੇ ਚੱਲ ਰਿਹਾ, ਕਣਕਾਂ ਹੋ ਗਈਆਂ ਵੱਢ। ਤੇ ਇੱਕ ਯਾਰ ਕੱਲ੍ਹ ਦੇ ਹੋਰ ਨਿਊਜ਼ ਹੀ ਚੱਲੀ ਜਾਂਦੀ ਵੀ ਜਿਨ੍ਹਾਂ ਦੇ ਬਾਰਡਰ ਤੇ ਪਾਰ ਹੈ ਨਾ ਜ਼ਮੀਨਾਂ, ਵੀ ਆਪਣੀ ਕਣਕ 2 ਦਿਨ ਉਹਨਾਂ ਕੋਲ ਕਣਕ ਵਢਾ ਲਓ, ਤੂੜੀ ਬਣਾ ਲਓ। ਓ ਯਾਰ, ਜੇ ਕਣਕ ਹੀ ਕੱਚੀ ਹੋਵੇ, ਉਹ ਕਿੱਥੇ ਤੇ ਵਢਾ ਲੂੰਗੇ ਯਾਰ? ਮੈਨੂੰ ਸਮਝ ਨਹੀਂ ਆਉਂਦੀ। ਜਿਹੜਾ ਮਾੜਾ ਮੋਟਾ ਹੋਇਆ ਲਾਂਘਾ ਖੁੱਲ੍ਹਿਆ ਤਾਂ ਗੁਰਦੁਆਰਾ ਸਾਹਿਬ ਨੂੰ ਜਾਣੇ ਨੂੰ, ਹੁਣ ਇਹਨਾਂ ਨੇ ਉਹ ਵੀ ਬੰਦ ਕਰਤਾ। ਜਿਹੜੇ ਇੱਧਰ ਤੇ ਉੱਧਰ ਵਿਆਹ ਹੋਏ ਵੇ ਆ, ਉਹ ਵੀ ਭੇਜ ਰਹੇ ਆ ਯਾਰ। ਪਤਾ ਨਹੀਂ ਸਰਕਾਰਾਂ ਯਾਰ ਆਹੀ ਚਾਹੁੰਦੀਆਂ ਵੀ ਇਹਨਾਂ ਦਾ ਆਪਸ ਮਾ ਤਾਲਮੇਲ ਨਾ ਹੋਵੇ, ਕਿਉਂ ਕਰਕੇ ਹੁਣ ਕਿੰਨੇ ਜਾ ਰਹੇ ਤੇ।
ਯਾਰ ਬਈ, ਬੀਜੀਆਂ ਵੀਆਂ ਚਰੀਆਂ ਟਾਂਡੀਆਂ ਖੜੀਆਂ। ਆਹ ਇਹ ਨਜ਼ਾਰਾ pindawale। ਚੱਲ ਰਹੀਆਂ ਕਿਰਪਾਨਾਂ, ਬਣ ਗਈਆਂ ਤੂੜੀਆਂ। ਠੀਕ ਹੈ ਨਾ? Panjab Punjab ਏ ਆ, ਪਰ Panjab ਨੂੰ ਜਿਹੜੇ ਸਿਉਂਕ ਮੰਗਣ ਲੱਗੇ ਵੇ ਨਾ ਖਾਣ, ਉਹ ਚੀਜ਼ ਗਲਤ ਆ। ਕੋਈ ਨਹੀਂ, ਇੱਥੇ ਹੀ ਹਿਸਾਬ ਹੋਣਾ।
ਇੱਥੇ ਕੋਈ ਬਣਾਉਂਦੇ ਤੇ ਮੈਸਾਂ ਨਲਾਉਂਦੇ ਤੇ ਵਿੱਚ ਆਪ ਵੀ ਨਹਾਈ ਜਾਂਦੇ ਤੇ ਹੁਣ ਨਹਾ ਲੂਗਾ ਕੋਈ?
ਭਰ ਕੇ ਗਿਆ।
ਭਰਿਆ ਪਿਆ ਕਬਾੜ ਨਾਲ, ਗੰਦ ਨਾਲ। ਯਾਰ ਵਾਹਿਗੁਰੂ, ਲਿਆ ਦੇ ਉਹ ਮੇਰਾ ਪੁਰਾਣਾ Panjab.
ਯਾਰ ਉਰੇ ਨਾ ਦਿਖਾਵਾਂ, ਇੰਨਾ ਘੈਂਟ ਜੀ ਜਿਹਾ ਲੱਗਦਾ ਨਾ, ਸਾਰੇ ਪਾਸੇ ਹਰਿਆਲੀ, ਮਤਲਬ ਨਹਿਰ ਹੈ ਨਾ, ਉਹੀ ਹੈ ਸ਼ਾਇਦ SYL ਵਾਲੀ।
ਕਰੋ ਚੈੱਕ ਫਿਰ। ਦੇਖੋ, ਆਹ ਕਿੱਥੇ ਮਿਲਣਾ pindawala, ਗੁਹਾਰੇ ਲੱਗੇ ਵੇ ਐ,
ਮਸ਼ੀਨਾਂ ਚੱਲਦੀਆਂ। ਓਕੇ ਭਰਾਵੋ, ਆਹ ਬਜ਼ੁਰਗ ਜੋੜਾ ਜਾ ਰਿਹਾ, ਦੇਖਦੇ ਜੇ ਬੈਠਿਆ ਤਾਂ ਦੇਖ ਲੈਂਦੇ, ਨਹੀਂ ਨਾ ਸਹੀ। ਧਿਆਨ ਨਾਲ। ਲੈ ਵੀ ਭਰਾਵੋ, ਆਪਾਂ ਨੂੰ ਯਾਰ ਇੱਕ ਰਾਹ 'ਚੋਂ ਜਿਹੜੇ ਮੈਂ ਦਿਖਾ ਰਿਹਾ ਸੀ ਆ ਹੈ ਨਾ ਅੰਕਲ ਆਂਟੀ, ਇਹਨਾਂ ਨੂੰ ਮੈਨੂੰ ਤਾਂ ਐਂ ਤਾਂ ਵੀ ਇਹਨਾਂ ਨੇ ਚੱਲ ਅਗਲੇ ਪਿੰਡ ਜਾਣਾ ਹੋਣਾ ਨਾ, ਬਿਠਾ ਲੈਂਦੇ ਆ। ਇਹ ਅੱਗੋਂ ਆਪਣੇ ਯਾਰ ਕੋਈ ਗਾਂਹ ਤੇ ਗਾਂਹ ਹੈ ਨਾ, ਜਾਣ ਪਛਾਣ ਪਿੰਡ ਦਿਆਂ ਨੂੰ ਜਾਣਦੇ ਤੇ ਤਾਂ ਕਰਕੇ ਗੱਲ ਚੱਲ ਪਈ ਵੀ ਅਸੀਂ ਉੱਧਰ ਦੇ ਹਾਂ, ਇੱਧਰ ਰਹਿਣ ਲੱਗ ਆਏ ਆ, ਤੁਹਾਡੇ ਪਿੰਡ ਦੇ ਨੂੰ ਉਹਨੂੰ ਵੀ ਜਾਣਦੇ ਆ। ਮਤਲਬ ਜਿਨ੍ਹਾਂ ਦਾ ਨਾਂ ਲਿਆ ਯਾਰ, ਵਧੀਆ ਬੰਦਿਆਂ ਨੂੰ ਜਿਹਨੇ ਜਾਣਦੇ। ਮੈਨੂੰ ਤਾਂ ਕਹਿੰਦਾ ਉੱਥੇ ਤਾਲ ਤੋਂ ਉੱਥੇ ਤੇ 7 ਕਿਲੋਮੀਟਰ ਅੱਗੇ ਤਾਂ ਜਿੱਥੇ ਇਹਨਾਂ ਨੇ ਜਾਣਾ, ਤਾਂ ਹੁਣ ਮੈਂ ਨਾ ਸਟਾਪ ਕਰਕੇ ਉਤਾਰ ਕੇ ਆਇਆ। ਮੈਂ ਕਿਹਾ ਜੀ ਤੁਸੀਂ ਇੰਨਾ ਦੂਰ ਕਿੱਥੇ ਤੁਰ ਕੇ ਜਾਓਗੇ? ਚਲੋ ਜਦ ਹੁਣ ਤੁਹਾਡੇ ਨਾਲ ਜਾਣ ਪਛਾਣ ਨਿਕਲੇ ਆਈ ਵੀ ਕੋਈ ਚੱਕਰ ਨਹੀਂ, ਮੈਂ ਹੁਣ ਤੁਹਾਨੂੰ ਸਿਰਿਓਂ ਲਾ ਕੇ ਆਊਂਗਾ। ਬਹੁਤ ਯਾਰ ਆਂਟੀ ਨੇ ਅਸੀਸਾਂ ਦਈਆਂ ਯਾਰ, ਇੱਕ ਦਿਲ ਨੂੰ ਨਾ ਸਕੂਨ ਜਿਹਾ ਮਿਲ ਜਾਂਦਾ ਜਦ ਕੋਈ ਬੰਦਾ ਆਪਾਂ ਆਪਣਾ ਮਿਲਦਾ, ਛੱਡ ਕੇ ਆਉਂਦੇ ਆ ਨਾ, ਕਿਸੇ ਦੀ ਹੈਲਪ ਕਰਦੇ ਆ। ਕਿਆ ਕਹਾਂ ਯਾਰ, ਚਲੋ ਠੀਕ ਹੈ ਭਰਾਵੋ।
ਚੱਲ ਰਹੀ ਹੈ ਮਸ਼ੀਨ ਤੂੜੀ ਵਾਲੀ। ਬਾਬੇ ਦਾ ਢਾਬਾ, ਲੱਗੇ ਵੇ ਅੰਬ ਏ ਅੰਬ। ਕੀ ਪੀ ਲੈ ਪਾਣੀ।
ਰੋਕੀ। ਕੀ ਨਾਮ ਹੈ ਤੇਰਾ? ਰੋਕੀ ਆ। ਇਹਨੂੰ ਰੱਖਿਆ ਤਾ।
ਬਣ ਗਈ।
ਆ ਦੇ ਬਈ, ਬਾਬਾ ਨਾਨਕ ਜੀ ਦੀ ਤਸਵੀਰ ਬਣਾਈ ਸਾਡੇ ਬੰਦੇ ਨੇ। ਅਜੇ ਰੰਗ ਰੁੰਗ ਭਰਨੇ ਤੇ ਰਹਿੰਦੇ ਆ। ਇਹ ਸਾਡਾ ਕਾਰੀਗਰ ਬੰਦਾ। ਹੋਰ ਵਾਹਿਗੁਰੂ ਵਾਹਿਗੁਰੂ। ਖੜਾ ਫਿਰ। Good, good.